ਹਾਂਜੀ ਬਾਈ, ਆਹ ਨਾ ਬਰਨਾਲਾ ਮਾਨਸਾ ਰੋਡ ਹੈਗਾ, ਪਿੰਡ ਹੈਗਾ ਰੂੜੇਕੀ। ਬਾਈ ਧਰਨਾ ਲੱਗ ਰਿਹਾ, ਧਰਨਾ ਤਾਂ ਲੱਗ ਰਿਹਾ ਜਿਹੜਾ ਤਾਂ ਠੀਕ ਆ, ਆਪਾਂ ਮੰਨਦੇ ਆ ਵੀ ਆਪਦਾ ਪ੍ਰੋਟੈਕਟ ਕਰਦੇ ਨੇ ਮੰਨ ਲਾ ਯਾਰ, ਪਰ ਇਹਦੇ ਵਿੱਚ ਕਾਰਾਂ ਵਾਲੇ ਲੰਘੀ ਜਾਂਦੇ ਨੇ, ਬੱਸਾਂ ਵਾਲੇ ਸਾਈਡਾਂ ਤੋਂ ਦੀ ਲੰਘੀ ਜਾਂਦੇ ਨੇ, ਕਿਉਂਕਿ ਬੱਸਾਂ ਨੂੰ ਕਾਰਾਂ ਨੂੰ ਲੰਘਣ ਨੂੰ ਜਗ੍ਹਾ ਮਿਲ ਜਾਂਦੀ ਹੈਗੀ। ਤੁਹਾਨੂੰ ਪਤਾ ਪਿੰਡ ਦੀਆਂ ਫਿਰਨੀਆਂ ਜਾਂ ਗਲੀਆਂ ਛੋਟੀਆਂ ਹੁੰਦੀਆਂ ਨੇਗੀਆਂ, ਪਰ ਪਰੇਸ਼ਾਨੀ ਤਾਂ ਸਭ ਨੂੰ ਹੁੰਦੀ ਆ, ਆਪਾਂ ਮੰਨ ਲੈਂਦੇ ਹਾਂ ਗੱਲ, ਠੀਕ ਹੈ ਨਾ। ਪਰ ਬਾਈ ਇਹਨਾਂ ਦੇ ਵਿੱਚ ਟਰੱਕਾਂ ਵਾਲਿਆਂ ਦਾ ਦੱਸੋ ਕੀ ਕਸੂਰ ਹੈਗਾ, ਠੀਕ ਆ। ਕਿਸੇ ਨੇ ਬਾਈ ਕਿਸੇ ਦਾ ਟਾਈਮ ਦਾ ਮਾਲ ਹੁੰਦਾ, ਕੱਚਾ ਮਾਲ ਹੁੰਦਾ ਕਿਸੇ ਕੋਲੇ, ਹੁਣ ਵਿੱਚ ਗੱਡੀਆਂ ਆਲੂ ਭਰੀ ਖੜੀਆਂ ਨੇ, ਠੀਕ ਹੈ ਨਾ। ਕਿਸੇ ਕੋਲੇ ਮੰਨ ਲਾ ਕੋਈ ਹਫ਼ਤੇ ਬਾਅਦ, 15 ਦਿਨਾਂ ਬਾਅਦ, 10 ਦਿਨਾਂ ਬਾਅਦ ਕੋਈ ਡਰਾਈਵਰ ਪਿੰਡ ਜਾ ਰਿਹਾ ਹੁੰਦਾ ਗਾ, ਜਾਣਾ ਹੁੰਦਾ ਗਾ, ਠੀਕ ਹੈ, ਜੋ ਮਰਜ਼ੀ ਲਾ ਲਓ, ਕੋਈ ਘਰੋਂ ਤੁਰਿਆ ਹੀ ਹੁੰਦਾ ਗਾ, ਘਰੋਂ ਤੁਰਨ ਸਾਰ ਜਾਮ ਮਿਲ ਜੇ, ਕਿੰਨਾ ਮਨ ਦੁਖੀ ਹੁੰਦਾ। ਹੁਣ ਇੱਥੇ ਤੁਸੀਂ ਆ ਤੁਹਾਨੂੰ ਮੈਂ ਸਾਰੀ ਲਾਈਨ ਦਿਖਾਉਣਾ ਗਾ, ਠੀਕ ਆ। ਇਹਦੇ ਵਿੱਚ ਮੈਨੂੰ ਤੁਸੀਂ ਇੱਕ ਵੀ ਕਾਰ ਜਾਂ ਬੱਸ ਦਿਖਾ ਦਿਓ ਵੀ ਹਾਂ ਕੋਈ ਬੱਸ ਖੜੀ ਹੋਵੇ ਜਾਂ ਕੋਈ ਕਾਰ ਖੜੀ ਹੋਵੇ। ਇਕੱਲੇ ਪਰੇਸ਼ਾਨੀ ਕਿਹਨੂੰ ਆ? ਸਭ ਤੋਂ ਵੱਧ ਟਰੱਕਾਂ ਵਾਲਿਆਂ ਨੂੰ, ਠੀਕ ਆ। ਤਾਂ ਚਲੋ ਮੰਨਿਆ ਬਾਈ ਆਪਾਂ ਧਰਨਾ ਲਾਉਣਾ ਚਾਹੀਦਾ ਜੇ ਕੋਈ ਤੁਹਾਡੇ ਨਾਲ ਧੱਕਾ ਹੁੰਦਾ ਜਾਂ ਕੁਛ ਵੀ, ਪਰ ਧਰਨਾ ਲਾਓ ਕਿਸੇ ਅਫਸਰ ਦੀ ਕੋਠੀ ਮੂਹਰੇ ਲਾਓ ਯਾਰ, ਠੀਕ ਆ, ਜਾਂ ਕਿਤੇ ਹੋਰ ਮੰਨ ਲਾ ਜਿਹੜਾ ਕੋਈ ਸਰਕਾਰ ਦਾ ਕੋਈ ਵੀ ਕਾਨੂੰਨ ਜਿੱਥੇ ਬਣਦਾ ਗਾ ਉੱਥੇ ਲਾਓ, ਜਾਂ ਮੰਤਰੀ ਕੋਈ MLA ਦੇ ਬਾਰ ਦੇ ਮੂਹਰੇ ਲਾਓ। ਰੋਡਾਂ 'ਤੇ ਧਰਨੇ ਲਾ ਕੇ ਤੁਸੀਂ ਆਪਦੇ ਹੀ ਲੋਕਾਂ ਨੂੰ ਪਰੇਸ਼ਾਨ ਕਰਦੇ ਹੋ, ਨਾ ਕਿ ਤੁਸੀਂ ਕੋਈ ਬਾਹਲਾ ਵੱਡਾ ਉਹ ਕਰਦੇ ਹੋ। ਇਹਦੇ 'ਚ ਕੋਈ ਨਾ ਕੋਈ ਅਫਸਰ ਨੂੰ ਫਰਕ ਪੈਂਦਾ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਇਹਦੇ ਵਿੱਚ ਫਰਕ ਪੈਂਦਾ ਆਮ ਲੋਕਾਂ ਨੂੰ, ਜਿਹੜੇ ਤੁਹਾਡੇ ਆਪਦੇ ਭਾਈਚਾਰੇ ਨੂੰ ਤੁਸੀਂ ਧਰਨੇ ਲਾ ਕੇ ਆਪਦੇ ਭਾਈਚਾਰੇ ਨੂੰ, ਠੀਕ ਹੈ ਨਾ, ਪਰੇਸ਼ਾਨ ਕਰਦੇ ਹੋਗੇ। ਹੋਰ ਕੋਈ ਇਹਦੇ ਵਿੱਚ ਉਹ ਨਹੀਂ ਹੈਗਾ। ਕੋਈ ਮੈਨੂੰ ਕਾਰ ਨਹੀਂ, ਕੋਈ ਬੱਸ ਨਹੀਂ, ਕੋਈ ਮੰਤਰੀ ਲੰਘਿਆ ਰੋਡ ਤੋਂ ਦੀ, ਫਿਰ ਤਾਂ ਤੁਸੀਂ ਧਰਨਾ ਲਾਓ ਵੀ ਹਾਂ ਕੋਈ ਮੰਤਰੀ ਲੰਘਦਾ ਵੀ ਅਸੀਂ ਧਰਨਾ ਲਾ ਦਿੰਦੇ ਹਾਂ। ਚੱਕ ਕੇ ਰੋਡ ਬੰਦ ਹੋ ਗਿਆ, ਰੋਡ ਦੇ ਵਿੱਚ ਬਾਈ ਟਰੱਕਾਂ ਵਾਲੇ ਪਰੇਸ਼ਾਨ ਹੁੰਦੇ ਨੇਗੇ, ਨਾ ਕੋਈ ਬੱਸ ਵਾਲਾ ਹੁੰਦਾ, ਨਾ ਕੋਈ ਕਾਰ ਵਾਲਾ ਹੁੰਦਾ, ਠੀਕ ਹੈ ਨਾ, ਤੇ ਨਾ ਹੀ ਕੋਈ ਮੰਤਰੀ ਹੁੰਦਾ, ਕਿਉਂ ਉਹ ਵਿਚਾਰੇ ਕਾਰਾਂ ਵਾਲੇ ਬੱਸਾਂ ਵਾਲੇ ਤਾਂ ਆਸੇ ਪਾਸੇ ਦੀ ਲੰਘ ਜਾਂਦੇ ਨੇਗੇ। ਤਾਂ ਵੀਰੇ ਯਾਰ ਸਾਡੀ ਹੱਥ ਬੰਨ੍ਹ ਕੇ ਸਰਕਾਰਾਂ ਨੂੰ ਵੀ ਬੇਨਤੀ ਹੈਗੀ, ਸਭ ਨੂੰ ਬੇਨਤੀ ਆ ਵੀ ਸਾਡੇ ਬਾਰੇ, ਸਾਡੇ ਨਾਲ ਤਾਂ ਪਹਿਲੀ ਟਰੱਕਾਂ ਵਾਲਿਆਂ ਨਾਲ ਬਾਹਲਾ ਧੱਕਾ ਹੁੰਦਾ, ਕੋਈ ਸਾਡੇ ਬਾਰੇ ਮਾੜਾ ਮੋਟਾ ਸੋਚਿਆ ਜਾਵੇ। ਅਸੀਂ ਹਫ਼ਤੇ ਬਾਅਦ, 10 ਦਿਨਾਂ ਬਾਅਦ ਘਰੇ ਜਾਣਾ ਹੁੰਦਾ ਹੈਗਾ, ਠੀਕ ਆ।